ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਜੈ ਗਊ ਮਾਤਾ। ਇੱਕ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਹੱਥ ਨਾ ਲੱਗੇ ਥੂ ਕੌੜੀ। ਹੁਣ ਉਹ ਜਿਹੜੇ ਨਿਹੰਗ ਵੱਖ-ਵੱਖ ਜਗ੍ਹਾ ਨੂੰ ਘੋੜੇ ਲੈ ਕੇ ਅਸੀਂ ਜੇ ਕਰ ਦੂੰਗੇ, ਖਾਲਸਾ ਨੇ ਚੜ੍ਹਾਈ ਕਰਤੀ, ਖਾਲਸੇ ਨੇ ਦਿੱਲੀ ਨੂੰ ਜੇ ਕਰਤਾ, ਅਸੀਂ ਬਾਹਮਣ ਦਾ ਰਾਜ ਨਹੀਂ ਰਹਿਣ ਦੇਣਾ, ਅਸੀਂ ਖਾਕੀ ਨਿੱਕਰ ਵਾਲਿਆਂ ਦਾ ਰਾਜ ਨਹੀਂ ਰਹਿਣ ਦੇਣਾ, ਵੱਡੀਆਂ ਵੱਡੀਆਂ ਫੜਾਂ ਮਾਰਦੇ ਸੀ। ਹੁਣ ਉਹਨਾਂ ਦੀ ਆਵਾਜ਼ ਆ ਜਿਹੜੀ ਟਿਊਨਿੰਗ ਹੈ ਬਦਲੀ ਹੋਈ ਹੈ। ਕਾਰਨ ਕੀ ਹੈ? ਹੁਣ ਪਾਕਿਸਤਾਨ ਨੂੰ ਇਹਨਾਂ ਦੇ ਜਿਹੜੇ ਘੋੜੇ ਨੇ ਉਹ ਨਹੀਂ ਜਾਣੇ, ਕਿਉਂਕਿ ਛਿੱਤਰ ਪੈਣੇ ਨੇ, ਅਗਲੇ ਬੂਥਾ ਕੁੱਟਣਗੇ ਇਹਨਾਂ ਦਾ। ਦੂਜੇ ਪਾਸੇ ਇਹ ਕਹਿ ਰਹੇ ਨੇ ਭਾਈ ਜਿਹੜੀ ਬੀਬੀ ਉਹ ਵਾਪਸ ਆ ਜਾਵੇ, ਉਸ ਬਹਿਰੂਪੀਏ ਦੇ ਉਸ ਸਿੰਘ ਦੇ ਘਰ ਰੱਖ ਲਵੇ। ਮੈਂ ਕਹਿੰਦਾ ਜਿਹੜੀਆਂ ਤੁਹਾਤੇ ਨਹੀਂ ਰੱਖ ਹੁੰਦੀਆਂ ਰਾਜਾ ਰਾਜ ਸਿੰਘ ਮੇਰੇ ਘਰੇ ਛੱਡ ਦਿਓ, ਮੈਂ ਰੱਖ ਲੂੰਗਾ। ਹੋਰ ਦੱਸ, ਜੇ ਤੁਸੀਂ ਪਾਕਿਸਤਾਨ ਤੋਂ ਲਿਆ ਕੇ ਹੋਰ ਵੀ ਜਿਹੜੀਆਂ ਤੇਰਾਂ ਹਜ਼ਾਰ ਬੱਚੀਆਂ ਜਿਹੜੀਆਂ ਨੇ ਪਾਕਿਸਤਾਨ 'ਚ ਚਲੇ ਗਈਆਂ ਸਿੱਖਾਂ ਦੀਆਂ, ਤੁਸੀਂ ਗਰੂਮਿੰਗ ਬਾਰੇ ਕਦੇ ਪੜ੍ਹਿਓ? ਅਨਪੜ੍ਹ ਟੋਲਾ ਬੈਠਾ ਇੱਥੇ ਜਬਲੀਆਂ ਮਾਰਨ ਚੱਕ ਕੇ ਮਾਈਕਾਂ ਅੱਗੇ ਬੈਠ ਜਾਂਦੇ। ਇਹੋ ਜਿਹੇ ਇਹ ਪੱਤਰਕਾਰ ਨੇ ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਨੂੰ ਅਕਲ ਨਾ ਬੂਝ। ਇਹ ਅਨਪੜ੍ਹ ਟੋਲਾ ਜਿਹੜਾ ਕਦੇ ਘੋੜਿਆਂ ਦੇ ਕਿਤੇ ਕਦੇ ਕਿਤੇ, ਤੁਸੀਂ ਰੋਟੀਆਂ ਪਿੱਛੇ ਵਿਕਣ ਵਾਲੇ ਲੋਕ ਹੁਣ ਤੱਕ ਕਰਦੇ ਰਹੇ ਗੱਲਾਂ, ਖਾਲਸੇ ਨੇ ਦਿੱਲੀ ਫਤਿਹ ਕਰੀ, ਖਾਲਸੇ ਨੇ ਜੇ ਕੀਤਾ, ਖਾਲਸੇ ਨੇ ਵੋ ਕੀਤਾ। ਉਹ ਖਾਲਸਾ ਤੁਹਾਡੇ ਵਰਗਾ ਨਹੀਂ ਹੈ। ਉਹ ਤੁਹਾਡੇ ਵਰਗਾ ਅਨਪੜ੍ਹ ਖਾਲਸਾ ਨਹੀਂ ਤਾਂ, ਉਹ ਤੁਹਾਡੇ ਵਰਗਾ ਮੂਰਖ ਖਾਲਸਾ ਨਹੀਂ ਤਾਂ, ਉਹ ਤੁਹਾਡੇ ਵਰਗਾ ਡਰਪੋਕ ਖਾਲਸਾ ਨਹੀਂ ਤਾਂ, ਉਹ ਨਮਰਦ ਖਾਲਸਾ ਨਹੀਂ ਤਾਂ, ਉਹ ਉਹ ਖਾਲਸਾ ਤਾਂ ਉਹ ਬੁੱਢਾ ਦਲ ਤਾਂ ਜਿਹਨੇ ਵੱਡੇ ਵੱਡੇ ਮੁਸਲਮਾਨਾਂ ਦੇ, ਵੱਡੇ ਵੱਡੇ ਮੁਗਲਾਂ ਦੇ ਮੂੰਹ ਮੋੜੇ। ਪਰ ਤੁਸੀਂ ਹੁਣ ਜਦੋਂ ਗੱਲ ਆ ਗਈ ਪਾਕਿਸਤਾਨ ਜਾਣ ਦੀ, ਘੋੜਿਆਂ ਨੂੰ ਬਾਰਡਰ ਵੱਲ ਲੈ ਕੇ ਜਾਣ ਦੀ, ਫੇਰ ਲਾਗੇ ਏਜੰਸੀਆਂ ਦਾ ਕੰਮ ਆ ਜੀ, ਸਰਕਾਰਾਂ ਕਰਵਾਉਂਦੀਆਂ ਨੇ। ਹੁਣ ਏਜੰਸੀਆਂ ਤੇ ਸਰਕਾਰਾਂ ਤੁਹਾਡੀਆਂ ਧੀਆਂ ਪਚਾਉਣ ਲੱਗ ਗਈਆਂ। ਬੇਸ਼ਰਮ ਝੂਠੇ ਲੋਕ ਇਕੱਠੇ ਹੋ ਕੇ ਬੈਠੇ ਧਰਨਿਆਂ ਤੇ। ਮੈਂ ਇਹੀ ਕਹਿਣਾ, ਪੰਜਾਬ ਦੇ ਜਿਹੜੇ ਸਿੱਖ ਨੇ, ਜਿਹੜੇ ਸਮਝਦਾਰ ਨੇ, ਜਿਹੜੇ ਗੁਰੂ ਨਾਨਕ ਨੂੰ ਮੰਨਣ ਵਾਲੇ ਨੇ, ਉਹ ਕਦੇ ਵੀ ਧਰਨਾ ਨਹੀਂ ਲਾਉਂਦੇ, ਉਹ ਕਦੇ ਵੀ ਇਹਨਾਂ ਵਾਂਗ ਜਬਲੀਆਂ ਨਹੀਂ ਮਾਰਦੇ, ਉਹ ਕਦੇ ਯੂਨੀਵਰਸਿਟੀ 'ਚ ਘੋੜੇ ਨਹੀਂ ਵਾੜਦੇ, ਕਦੇ ਕਿਸੇ ਨੂੰ ਸੰਗਲਾਂ ਨਾਲ ਝੂਠੇ ਦਬਕੇ ਨਹੀਂ ਮਾਰਦੇ। ਖਾਲਸਾ ਹਮੇਸ਼ਾ ਪਿਆਰ ਦੀ ਗੱਲ ਕਰਦਾ, ਖਾਲਸਾ ਹਮੇਸ਼ਾ ਸੱਚ ਨਾਲ ਖੜਦਾ। ਮੈਂ ਇਹ ਤੁਹਾਨੂੰ ਬੇਨਤੀ ਕਰਦਾ, ਜੇ ਤੁਹਾਡੇ 'ਚ ਦਮ ਹੈ, ਜਿਹੜੇ ਯੂਨੀਵਰਸਿਟੀ ਨੂੰ ਆਪਣਾ ਅੱਡਾ ਬਣਾਉਣ ਨੂੰ ਬੜੇ ਉੱਥੇ ਬਾਰਾਂ ਗਾਉਂਦੇ ਤੇ ਲਾਂਡਰਾਂ ਵਲ ਗਏ, ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਉੱਥੇ ਬਾਰਾਂ ਗਾਉਂਦੇ ਤੇ ਹੁਣ ਭੇਜੋ ਆਪਣੇ ਇਹਨਾਂ ਨੂੰ ਤੁਸੀਂ ਪਾਕਿਸਤਾਨ ਨੂੰ।
ਹਾਂ, ਜੇ ਤੁਹਾਤੇ ਧੀਆਂ ਨਹੀਂ ਪਾਲੀਆਂ ਜਾਂਦੀਆਂ, ਜਿਹੜੀਆਂ ਧੀਆਂ ਤੁਹਾਤੇ ਨਹੀਂ ਰੱਖੀਆਂ ਜਾਂਦੀਆਂ, ਜਿਨ੍ਹਾਂ ਤੁਸੀਂ ਧੱਕੇ ਮਾਰਦੇ ਹੋ ਵੀ ਜੇ ਪਾਕਿਸਤਾਨ ਤੋਂ ਵਾਪਸ ਆਉਂਦੀਆਂ ਨੇ, ਉਹ ਦਾਸ ਰੱਖੇਗਾ। ਦਾਸ ਦੇ ਘਰ ਤੁਹਾਡਾ ਆਪਣਾ ਘਰ ਆ, ਤੁਸੀਂ ਮੇਰਾ ਆਪਣਾ ਪਰਿਵਾਰ ਹੋ, ਬੱਚੇ ਹੋ ਤੁਸੀਂ, ਮੇਰੀਆਂ ਧੀਆਂ ਏ, ਮੇਰੀਆਂ ਭੈਣਾਂ ਨੇ। ਪਰ ਰਾਜਾ ਰਾਜ ਸਿੰਘ ਵਰਗੇ ਕੀ ਕਰ ਲੈਣਗੇ? ਇਹ ਉਹ ਲੋਕ ਨੇ ਜਿਹੜੇ ਉੱਥੇ ਬੈਠ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਧਰਨਿਆਂ ਦੇ ਵਿੱਚ ਲੋਕਾਂ ਨੂੰ ਲੜਾ ਰਹੇ ਨੇ। ਕਦੇ ਘੋੜੇ ਯੂਨੀਵਰਸਿਟੀ ਨੂੰ ਬਾੜ ਲਏ, ਕਦੇ ਕਿਸੇ ਦੇ ਢਾਬੇ ਵੱਲ ਨੂੰ ਬਾੜ ਲਏ, ਕਦੇ ਦਿੱਲੀ ਨੂੰ ਬਾੜ ਲਏ। ਇਹ ਝੂਠੀਆਂ ਜਿਹੜੀਆਂ ਨੇ ਫੋਕੀਆਂ ਜਿਹੜੀਆਂ ਸ਼ੈਆਂ ਤੇ ਤੁਸੀਂ ਪੰਜਾਬ ਦੇ ਲੋਕਾਂ ਦਾ ਜਿਹੜਾ ਮਾਹੌਲ ਕਰਿਆ, ਇਹ ਪੰਥ ਨਹੀਂ ਹੈ। ਪੰਥ ਹਮੇਸ਼ਾ ਸ਼ਾਂਤੀ ਦਾ ਪ੍ਰਤੀਕ ਹੈ, ਚਾਹੇ ਗੜਗੱਜ ਹੋਵੇ, ਚਾਹੇ ਤੁਸੀਂ ਬੈਠੇ ਧਰਨੇ ਵਾਲੇ ਹੋਵੋ, ਚਾਹੇ ਤੁਹਾਡੇ ਨਾਲ ਦੇ ਬਾਕੀ ਦੇ ਵੀ ਲੰਗ ਲਾਉਣਾ ਹੋਵੇ, ਤੁਸੀਂ ਪੰਥ ਨਹੀਂ ਹੈ। ਪੰਥ ਉਹ ਆ, ਸੌ ਕਰੋੜ ਹਿੰਦੂ ਵੀ ਪੰਥ ਹੈ, ਸੌ ਕਰੋੜ ਸੰਨਿਆਸੀ ਵੀ ਪੰਥ ਹੈ, ਸੌ ਕਰੋੜ ਸਨਾਤਨੀ ਵੀ ਪੰਥ ਹੈ, ਹਰ ਸਿੱਖ ਪੰਥ ਹੈ। ਲੇਕਿਨ ਇਕੱਲਾ ਤੁਹਾਡੇ ਮਗਰ ਲੱਗਣ ਵਾਲਾ ਪੰਥ ਨਹੀਂ। ਤੁਸੀਂ ਪੰਥ ਦਾ ਹਿੱਸਾ ਨਹੀਂ, ਤੁਸੀਂ ਪੰਥ ਨੂੰ ਬਰਬਾਦ ਕਰਨ ਵਾਲੇ ਹੋ। ਜੇ ਹੁਣ ਪਤਾ ਲੱਗਿਆ ਵੀ ਪਾਕਿਸਤਾਨ ਨੂੰ ਜਾਣਾ ਪੈਣਾ ਘੋੜੇ ਲੈ ਕੇ, ਉਧਰ ਛਿੱਤਰ ਪੈਣੇ ਨੇ, ਤੁਹਾਡਾ ਬੂਥਾ ਕੁੱਟਣਾ, ਹੁਣ ਤੁਸੀਂ ਏਜੰਸੀਆਂ ਨੂੰ ਕੋਸਦੇ, ਸਰਕਾਰਾਂ ਨੂੰ ਕੋਸਦੇ ਹੋ। ਗੜਗੱਜ ਨੂੰ ਕਹਦੇ ਮੇਰੇ ਨਾਲ ਨਾ ਲਵੇ ਪੰਗਾ, ਫੇਰ ਨਾ ਕਹੇ ਕੱਲ੍ਹ ਨੂੰ ਮੇਤੇ ਖਰੀਆਂ ਖਰੀਆਂ ਸੁਣੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਗਊ ਮਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਦੋ ਤਿੰਨ ਦਿਨਾਂ ਦਾ ਮੁੱਦਾ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹ ਜਿਹੜੀ ਸਰਬਜੀਤ ਉੱਥੇ ਪਾਕਿਸਤਾਨ ਜਥੇ ਦੇ ਨਾਲ ਗਈ ਸੀ, ਉੱਥੇ ਜਾ ਕੇ ਉਹ ਜਥੇ ਚੋਂ ਭੱਜ ਗਈ ਤੇ ਉੱਥੇ ਜਾ ਕੇ ਉਹਨੇ ਵਿਆਹ ਕਰਾ ਲਿਆ, ਨਿਕਾਹ ਕਰਾ ਲਿਆ, ਨੂਰ ਹੁਸੈਨ ਬਣ ਗਈ। ਤੇ ਉਹਦੇ ਸੰਬੰਧ ਦੇ ਵਿੱਚ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਪੈ ਰਹੀਆਂ ਨੇ ਲੋਕਾਂ ਵੱਲੋਂ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ, ਜਿਹੜੇ ਮਾੜੇ ਸ਼ਬਦ ਕੌਮ ਨੂੰ ਬੋਲੇ ਜਾ ਰਹੇ ਨੇ, ਤਖਤ ਸਾਹਿਬ ਦੇ ਜਥੇਦਾਰ ਨੂੰ ਬੋਲੇ ਜਾ ਰਹੇ ਨੇ, ਹੋਰ ਬਹੁਤ ਸਾਰੇ ਜਿਹੜੇ ਮਾੜੇ ਬੋਲ ਸ਼ਬਦ ਬੋਲੇ ਜਾ ਰਹੇ ਨੇ। ਅਸੀਂ ਉਸ ਜਿਹੜੀ ਘਟਨਾ ਹੈ ਇਹਦੀ ਸਖਤ ਨਿੰਦਾ ਕਰਦੇ ਹਾਂ। ਤੇ ਇਹ ਜਿਹੜੀ ਉੱਥੇ ਨੂਰ ਹੁਸੈਨ ਬਣੀ ਆ ਜਾ ਕੇ, ਉਹਨੇ ਆਪਦੇ ਪਰਿਵਾਰ ਦਾ, ਆਪਦੇ ਪਿੰਡ ਵਾਲਿਆਂ ਦਾ, ਪੰਜਾਬ ਦਾ, ਇੰਡੀਆ ਦਾ ਜਿਹੜਾ ਨਾਮ ਬਦਨਾਮ ਕੀਤਾ, ਉਹ ਚੰਗੀ ਗੱਲ ਨਹੀਂ ਹੈਗੀ। ਉੱਥੇ ਜਾ ਕੇ ਉਹਨੇ ਜਥੇ ਦੇ ਵਿੱਚ ਜਥੇ ਨੂੰ ਬਦਨਾਮ ਕਰਤਾ। ਉਹ ਜਾ ਕੇ ਉੱਥੇ ਧਰਮ ਪਰਿਵਰਤਨ ਕਰਕੇ ਨੂਰ ਹੁਸੈਨ ਬਣ ਗਏ, ਉਹਦੇ ਬਿਆਨ ਵੀ ਆਏ ਨੇ। ਇਹ ਜਿਹੜੀ ਚਾਲ ਆ, ਇਹ ਸਾਰੀਆਂ ਏਜੰਸੀਆਂ ਦੀ ਚਾਲ ਆ। ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ, ਏਜੰਸੀਆਂ ਨੂੰ ਕਹਿਣਾ ਚਾਹੁੰਦਾ, ਜਦੋਂ ਨੌਂ ਸਾਲ ਹੋ ਗਏ ਉਹਨੂੰ ਉੱਥੇ ਗੱਲਬਾਤ ਕਰਦੀ ਨੂੰ, ਉਹਦੇ ਬਿਆਨ ਨੇ ਵੀ ਮੇਰੇ ਨੌਂ ਸਾਲਾਂ ਤੋਂ ਗੱਲਬਾਤ ਚੱਲ ਰਹੀ ਆ। ਕੀ ਨੌਂ ਸਾਲਾਂ ਦੇ ਵਿੱਚ ਭਾਰਤ ਸਰਕਾਰ ਨੇ ਉਹਨਾਂ ਦਾ ਕਦੇ ਫੋਨ ਨਹੀਂ ਖੰਗਾਲਿਆ? ਉਹ ਚੱਲੇ ਨਹੀਂ, ਉਹ ਹੋਏ ਨਹੀਂ ਹੈਗੇ। ਨੌਂ ਸਾਲਾਂ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਕਿਹਦੇ ਨਾਲ ਗੱਲਬਾਤ ਕਰਦੀ ਆ। ਸਟ੍ਰਾਈਕ ਹੋਇਆ, ਪਾਕਿਸਤਾਨ ਨਾਲ ਸਾਡੀ ਲੜਾਈ ਹੋਈ, ਤੇ ਉਸ ਤੋਂ ਬਾਅਦ ਜਿਹੜਾ ਬੰਬ ਬਲਾਸਟ ਹੋਇਆ, ਉਸ ਵੇਲੇ ਜਦੋਂ ਪਾਕਿਸਤਾਨ ਨਾਲ ਲੜਾਈ ਹੋਈ ਉਦੋਂ ਬਹੁਤ ਸਾਰੇ ਯੂਟਿਊਬਰਾਂ ਨੂੰ ਫੜਿਆ ਗਿਆ ਵੀ ਇਸ ਗੱਲਬਾਤ ਤੇ ਵੀ ਇਹਨਾਂ ਦੇ ਉੱਥੇ ਸੰਬੰਧ ਨੇ। ਫਿਰ ਜਦੋਂ ਉਹਦਾ ਪਾਸਪੋਰਟ ਉੱਥੇ ਜਮ੍ਹਾਂ ਹੋਇਆ, ਜਾਣ ਵਾਸਤੇ ਉਹਨੇ ਆਪਦਾ ਅਪਲਾਈ ਕੀਤਾ, ਬਾਰਡਰ ਤੇ ਵੀ ਉਹਦੇ ਉੱਥੇ ਕਾਗਜ਼ ਜਮ੍ਹਾਂ ਹੋਏ ਹੋਣੇ, ਉਹਦਾ ਫੋਨ ਵੀ ਹੋਣਾ। ਮੈਂ ਭਾਰਤ ਸਰਕਾਰ ਨੂੰ, ਏਜੰਸੀਆਂ ਨੂੰ ਪੁੱਛਣਾ ਚਾਹੁੰਦਾ, ਕੀ ਗੱਲ ਉਹਦੇ ਨੰਬਰ ਦੀ ਵੈਰੀਫਿਕੇਸ਼ਨ ਨਹੀਂ ਤੁਸੀਂ ਕਰੀ? ਤੁਸੀਂ ਖੰਗਾਲਦੇ ਹੋ ਵੀ ਇਹਦਾ ਕੋਈ ਇੱਥੇ ਗੜਬੜ ਤਾਂ ਨਹੀਂ ਹੈਗੀ ਭਾਰਤ ਦੇ ਵਿੱਚ, ਇਹਦਾ ਕਿਸੇ ਨਾਲ ਸੰਬੰਧ ਤਾਂ ਨਹੀਂ ਹੈਗਾ। ਫਿਰ ਉਸ ਸਰਬਜੀਤ ਕੌਰ ਦਾ ਫੋਨ ਕਿਉਂ ਨਹੀਂ ਖੰਗਾਲਿਆ ਗਿਆ? ਨੌਂ ਸਾਲਾਂ ਦੀ ਉਹਦੀ ਗੱਲਬਾਤ ਪਾਕਿਸਤਾਨ ਨਾਲ ਹੋ ਰਹੀ ਸੀ, ਉਹ ਕਿਉਂ ਨਹੀਂ ਪਤਾ ਲੱਗਿਆ ਇਹਨਾਂ ਨੂੰ? ਇਹਦਾ ਮਤਲਬ ਜਾਣਬੁੱਝ ਕੇ ਇਹਨਾਂ ਨੇ ਸਾਨੂੰ ਬਦਨਾਮ ਕਰਨ ਵਾਸਤੇ ਇਹ ਸਾਰੀ ਗੱਲ ਦੱਬੀ ਗਈ। ਫਿਰ ਉਹਦੇ ਪਿੰਡ ਵਾਲੇ ਜਿਹੜੇ ਪਿੰਡ ਵਾਲੇ ਨੇ ਉਹ ਕਹਿੰਦੇ ਸਾਥੋਂ ਤਾਂ ਕਿਸੇ ਤੋਂ ਵੈਰੀਫਿਕੇਸ਼ਨ ਕਰਾਈ ਕੋਈ ਨਹੀਂ ਹੈਗੀ, ਅਸੀਂ ਤਾਂ ਕਿਸੇ ਦੀ ਕਰੀ ਨਹੀਂ ਹੈਗੀ। ਉਹ ਵੀ ਜਵਾਬ ਦੇ ਜਾਂਦੇ ਨੇ, ਘਰ ਦੇ ਨੇ ਵੀ ਜਵਾਬ ਦੇ, ਸਾਡੇ ਬੋਲ ਚਾਲ ਨਹੀਂ ਸੀ। ਤੇ ਇੰਨਾ ਕੁਛ ਹੋਇਆ, ਹੁਣ ਕਿੰਨੇ ਬੰਦੇ ਚੱਕੇ ਜਾ ਰਹੇ ਨੇ ਬੰਬ ਬਲਾਸਟ ਦੇ ਵਿੱਚ। ਮਾੜਾ ਜਿਹਾ ਕਿਸੇ ਦਾ ਤਾਰ ਦੇਣਾ ਪੰਜਾਬੀਆਂ ਦਾ ਵੀ ਲਾਤਾ ਖਾਲਿਸਤਾਨੀਆਂ ਤੇ ਉਹ ਫਲਾਂ ਉਹਨਾਂ ਨੇ ਬੰਬ ਚਲਾਤਾ। ਮੈਂ ਪੁੱਛਣਾ ਚਾਹੁੰਦਾ ਦੁਬਾਰੇ ਫੇਰ ਸਾਨੂੰ ਨਾ ਬਦਨਾਮ ਕਰੋ। ਉਸ ਬੀਬੀ ਦਾ ਜਿਹੜੀ ਛੱਡ ਕੇ ਚਲੀ ਗਈ ਸਾਰਾ ਕੁਝ, ਉੱਥੇ ਜਾ ਕੇ ਬਹਿ ਗਈ ਆ, ਉੱਥੇ ਨਿਕਾਹ ਕਰਾ ਲਿਆ, ਉਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਹੈਗਾ। ਉਹ ਸਾਰੀਆਂ ਏਜੰਸੀਆਂ ਦੇ ਜਾਣਬੁੱਝ ਕੇ ਚਾਲ, ਕੋਈ ਗੱਲ ਨਹੀਂ, ਸਮਾਂ ਆਊਗਾ ਉਹ ਸਾਰਾ ਕੁਝ ਆਪ ਹੀ ਦੱਸੂਗੀ। ਜਦੋਂ ਉਹਦਾ ਫੋਨ ਨਹੀਂ ਖੰਗਾਲਿਆ ਗਿਆ, ਫਿਰ ਏਜੰਸੀਆਂ ਨੇ ਕਿਉਂ ਨਹੀਂ ਉਹਦਾ ਫੋਨ ਚੈੱਕ ਕੀਤਾ ਵੀ ਨੌਂ ਸਾਲਾਂ ਦੇ ਵਿੱਚ ਕੋਈ ਆਇਆ ਗਿਆ? ਇਹਦਾ ਮਤਲਬ ਜਾਣਬੁੱਝ ਕੇ ਸਾਨੂੰ ਬਦਨਾਮ ਕਰਾਉਣ ਵਾਸਤੇ ਇਹ ਸਾਜ਼ਿਸ਼ ਰਚੀ ਗਈ ਵੀ ਉੱਥੇ ਤਖਤਾਂ ਦੇ ਜਿਹੜੇ ਜਥੇਦਾਰ ਨੇ ਗਏ ਨੇ ਜਾਂ ਉੱਥੇ ਜਥਾ ਜਾਂਦਾ ਉਹ ਨਾ ਜਾਵੇ। ਇਹਨਾਂ ਨੇ ਭਾਰਤ ਸਰਕਾਰ ਨੇ ਜਦੋਂ ਉੱਥੇ ਗੜਬੜ ਹੋਈ ਆ, ਲੜਾਈ ਲੱਗੀ ਆ, ਉਦੋਂ ਕਹਿਤਾ ਸੀ ਸਭ ਕੁਝ ਬੰਦ ਕਰਤਾ ਸੀ। ਫਿਰ ਜਥੇਦਾਰ ਸਾਹਿਬ ਨੇ ਤੇ ਸ਼੍ਰੋਮਣੀ ਕਮੇਟੀ ਨੇ ਅਪੀਲ ਕੀਤੀ, ਫਿਰ ਇਹ ਜਥੇ ਜਾਣ ਦਾ ਉਹਨਾਂ ਨੇ ਮਨਜ਼ੂਰੀ ਦਿੱਤੀ ਤੇ ਉਹ ਬੀਬੀ ਨੂੰ ਜਿਹੜੀ ਉੱਥੇ ਗੱਲਬਾਤ ਕਰਦੀ ਉਹਨੂੰ ਨਾਲ ਭੇਜਿਆ। ਜਾਣਬੁੱਝ ਕੇ ਸਾਰੀ ਸਾਜ਼ਿਸ਼ ਸੀਗੀ ਆ, ਜਿਸ ਤਰ੍ਹਾਂ ਵੀ ਹੁਣ ਗਾਹਾਂ ਤੋਂ ਕੋਈ ਬੀਬੀ ਨਾ ਜਾਵੇ, ਇਹ ਵੀ ਐਲਾਨ ਹੋ ਗਿਆ ਸ਼੍ਰੋਮਣੀ ਕਮੇਟੀ ਕਨੀਓ ਵੀ ਗਾਹਾਂ ਨੂੰ ਜਥੇ ਨਾ ਜਾਣ। ਇਹਨਾਂ ਨੂੰ ਬਿਮਾਰੀ ਇਹ ਆ, ਹੋਰ ਕੁਝ ਨਹੀਂ ਹੈਗਾ। ਹੁਣ ਕਈ ਕਹਿੰਦੇ ਨੇ ਇਹਨਾਂ ਦੇ ਉਹਨੂੰ ਮੋੜ ਕੇ ਲਿਆਉਣਾ ਚਾਹੀਦਾ ਜੀ। ਇਹ ਕਹਿੰਦੇ ਸੀ ਗਜਨੀ ਤੋਂ ਛਡਾ, ਅਸੀਂ ਕਹਿੰਦੇ ਆ ਛਡਾਈਆਂ ਨੇ, ਇਤਿਹਾਸ ਬੋਲਦਾ। ਪਰ ਮੈਂ ਉਹਨਾਂ ਖੱਚਾਂ ਨੂੰ ਪੁੱਛਣਾ ਚਾਹੁੰਦਾ ਹਾਂ, ਉਹਨੂੰ ਕਿਹਨੇ ਧੱਕੇ ਨਾਲ ਰੱਖਿਆ? ਉਹਨੂੰ ਕੌਣ ਚੱਕ ਕੇ ਲੈ ਕੇ ਗਿਆ? ਉਹ ਤਾਂ ਆਪਦੀ ਮਰਜ਼ੀ ਨਾਲ ਗਈ ਆ।
ਉਹਦਾ ਪਰਿਵਾਰ ਨਹੀਂ ਕਹਿੰਦਾ ਵੀ ਉਹ ਧੱਕੇ ਨਾਲ ਗਈ ਆ, ਕੋਈ ਪਿੰਡ ਵਾਲਾ ਨਹੀਂ ਕਹਿ ਰਿਹਾ। ਉਹ ਆਪਦੇ ਉਹਦੇ ਬਿਆਨ ਨੇ, ਉਹ ਆਪਦੀ ਮਰਜ਼ੀ ਨਾਲ ਖੇ ਖਾਂਦੀ ਹੈ, ਸੌ ਦਫਾ ਖਾਵੇ, ਸਾਨੂੰ ਕੀ ਉਹਦੇ ਮਤਲਬ? ਸਾਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ ਸਿੱਖ ਕੌਮ ਨੂੰ? ਜਥੇਦਾਰ ਅਕਾਲ ਤਖਤ ਸਾਹਿਬ ਦਾ ਇਹ ਤੇ ਸਖਤ ਸਟੈਂਡ ਲੈਣਾ ਚਾਹੀਦਾ, ਬੋਲਣਾ ਚਾਹੀਦਾ ਇਸ ਗੱਲ ਤੇ। ਕਈ ਮੁੱਦਿਆਂ ਤੇ ਜਥੇਦਾਰ ਸਾਹਿਬ ਬੋਲਦੇ ਨਹੀਂ। ਮੈਂ ਉਹਨਾਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਵੀ ਇਹਨਾਂ ਮੁੱਦਿਆਂ ਤੇ ਜਿਹੜੇ ਸਾਡੇ ਨੂੰ ਬਦਨਾਮ ਕਰਨ ਵਾਸਤੇ ਉਛਾਲੇ ਜਾ ਰਹੇ ਨੇ, ਇਹਨਾਂ ਤੇ ਛੇਤੀ ਤੋਂ ਛੇਤੀ ਬਿਆਨ ਦਿੱਤੇ ਜਾਣ, ਬੋਲਿਆ ਜਾਵੇ। ਕਿਉਂ ਸਾਨੂੰ ਸਿੱਖ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ? ਉਹ ਸਾਡੀ ਕੁਛ ਨਹੀਂ ਲੱਗਦੀ, ਉਹ ਆਪਣੀ ਮਰਜ਼ੀ ਨਾਲ ਗਈ ਆ। ਜੇ ਕੋਈ ਧੱਕੇ ਨਾਲ ਉੱਥੇ ਰੱਖਦਾ, ਧੱਕੇ ਨਾਲ ਚੱਕਦਾ, ਫੇਰ ਅਸੀਂ ਸਭ ਕੁਝ ਕਰ ਸਕਦੇ ਸੀ। ਜਿਵੇਂ ਤੁਸੀਂ ਕਹਿੰਦੇ ਹੋ ਵੀ ਆਹ ਅਸੀਂ ਕਰ ਦਿੰਦੇ, ਪਰ ਉਹ ਆਪਦੀ ਮਰਜ਼ੀ ਨਾਲ ਗਿਆ। ਪਰਿਵਾਰ ਦੀ ਨਹੀਂ ਬਣੀ, ਉਹ ਕੌਮ ਦੀ ਕੀ ਬਣੂਗੀ, ਉਹ ਪੰਥ ਦੀ ਕੀ ਬਣੂਗੀ? ਸਾਡੀ ਕੁਛ ਨਹੀਂ ਲੱਗਦੀ। ਜਿਹੜਾ ਕਿਰਾਂ ਉਹ ਮਰੇ, ਉਹਨੂੰ ਲੱਖ ਲਾਹਨਤ ਆ ਉਸ ਨੂੰ ਜੰਮਣ ਦੇ, ਉਹਨੂੰ ਤਾਂ ਲਾਹਨਤਾਂ ਹੀ ਪੈਣਗੀਆਂ, ਇੱਥੇ ਵੀ ਪੈਣਗੀਆਂ, ਉੱਥੇ ਵੀ ਪੈਣਗੀਆਂ। ਤੇ ਜਿਨ੍ਹਾਂ ਨੇ
ਇਤਿਹਾਸ ਤੇ ਉਂਗਲ ਕਿਉਂ ਚੁੱਕੀ ਜਾ ਰਹੀ ਬਾਬਾ ਜੀ? ਇੱਕ ਸਿੱਖ ਇਤਿਹਾਸ ਤੇ, ਜਿਵੇਂ ਹੁਣ ਗਜਰੀ ਦੇ ਬਾਜ਼ਾਰ ਦੇ ਇਤਿਹਾਸ ਤੇ ਉਹਨੂੰ ਬਾਹਰ ਜਾਣ ਕੇ ਕੋਈ ਇਸ- ਇਸ ਗੱਲ ਤੇ ਕੋਈ ਰਿਪੀਟ ਕੀਤਾ ਜਾ ਰਿਹਾ ਹੈ, ਮਤਲਬ ਕਿ
ਇਹ ਜਾਣ ਬੁੱਝ ਕੇ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਇਹ ਲੋਕ, ਰਿਪੀਟ ਸਾਨੂੰ ਬੁੱਝ ਕੇ। ਹੁਣ ਪਹਿਲਾਂ ਮੈਨੂੰ ਦੱਸੋ, ਉਹਨੂੰ ਕੋਈ ਧੱਕੇ ਨਾਲ ਰੱਖ ਕੇ ਗਿਆ? ਜੇ ਕਿਸੇ ਧੀ ਭੈਣ ਨੂੰ ਕੋਈ ਧੱਕੇ ਨਾਲ, ਫਿਰ ਉਹਨੂੰ ਵੀ ਹਾਂ ਸਾਡੀ ਅਣਖ ਨੂੰ ਵਗਾ ਰਿਹਾ ਇਹਨਾਂ ਨੇ।
ਜਾਂ ਚਾਹੇ ਕਿਸੇ ਮੁਸਲਮਾਨ ਦੀ ਹੋਵੇ ਚਾਹੇ ਹਿੰਦੂ ਦੀ ਹੋਵੇ।
ਕਿਸੇ ਹਿੰਦੂਆਂ ਦੀ ਚੱਕਦੇ ਰਹੇ ਨੇ, ਹਿੰਦੂਆਂ ਦੀਆਂ ਧੀਆਂ ਭੈਣਾਂ ਚੱਕਦੇ ਰਹੇ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੇਲੇ ਉਹ ਹਿੰਦੂ, ਉਹਨਾਂ ਦੇ ਹਿੰਦੂਆਂ ਦੀ ਕੁੜੀ ਨੂੰ ਲੈ ਗਏ ਸੀਗੇ ਚੱਕ ਕੇ। ਉਹਨਾਂ ਕੋਲੇ ਪੁਕਾਰ ਕੀਤੀ ਵੀ ਬਾਈ ਦਿਨ ਹੋ ਗਏ ਜੀ ਰੱਖਿਆ ਨਹੀਂ, ਸਾਡੀ ਕੁੜੀ ਨੂੰ ਨਹੀਂ ਛੱਡਦਾ। ਉਹਨਾਂ ਨੇ ਉੱਥੇ ਬੁਲਾ ਕੇ ਬਾਈ ਉਹਦੇ ਟੁਕੜੇ ਕਰਕੇ ਬੋਰੀ 'ਚ ਪਾ ਕੇ ਤੇ ਵੀ ਕੁੜੀ ਨੂੰ ਲੈ, ਸਾਡੀ ਧੀ ਆ ਇਹ, ਲਿਆਂਦੀ ਸੀ। ਹਿੰਦੂਆਂ ਦੀਆਂ ਛਡਾਈਆਂ ਨੇ ਅਸੀਂ, ਤੇ ਇਹ ਤਾਂ ਆਪ ਗਈ ਆ। ਸਾਡੀ ਕੁਛ ਨਹੀਂ ਲੱਗਦੀ। ਕੌਮ ਨੂੰ ਬਦਨਾਮ ਨਾ ਕਰੋ। ਬਾਰ-ਬਾਰ ਵੀਡੀਓ ਪਾ ਕੇ ਸਿੱਖ ਕੌਮ ਨੂੰ ਜਲੀਲ ਕੀਤਾ ਜਾ ਰਿਹਾ। ਇਹਦੇ ਉੱਤੇ ਸਿੱਖ ਪੰਥ ਦੇ ਜਥੇਦਾਰ ਸਖਤ ਸਟੈਂਡ ਲੈਣ ਤੇ ਬੋਲਣਾ, ਇਹਨਾਂ ਨੂੰ ਮੂੰਹ ਬੰਦ ਕਰਨੇ ਚਾਹੀਦੇ ਨੇ, ਬੋਲਦੇ ਨੇ। ਜੇ ਤੁਹਾਨੂੰ ਜੇ ਤੁਹਾਨੂੰ ਉਹ ਉਹਦਾ ਬਾਹਲਾ ਹੇਜ ਆਉਂਦਾ, ਆਪਦੇ ਘਰੇ ਲਿਆ ਕੇ ਰੱਖੋ ਉਹਨੂੰ, ਆਪਦੇ ਘਰੇ ਲਿਆ ਕੇ ਰੱਖੋ। ਜੇ ਤੁਹਾਨੂੰ ਜ਼ਿਆਦਾ ਹੇਜ ਆਉਂਦਾ ਜਾਂ ਤੁਸੀਂ ਛਡਾ ਲਓ। ਸਿੱਖ ਧਰਮ ਦੇ ਵਿੱਚ ਪੈਦਾ ਹੋ ਕੇ ਤੁਸੀਂ ਗੰਦੀਆਂ ਸਿੱਖਾਂ ਧਰਮਾਂ ਨੂੰ ਮਾੜਾ ਬਚਨ ਬੋਲਦੇ ਹੋ, ਗੰਦੇ ਬਚਨ ਬੋਲਦੇ ਹੋ, ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਆਪਦੇ ਘਰੇ ਲਿਆਓ ਭਾਈ, ਸਾਡਾ ਕੋਈ ਕਿਸੇ ਨਾਲ ਸੰਬੰਧ ਨਹੀਂ। ਜਿੱਥੇ ਕੋਈ ਧੱਕਾ ਹੁੰਦਾ ਉੱਥੇ ਖਾਲਸਾ ਪੰਥ ਖੜਦਾ, ਉੱਥੇ ਸਾਰਾ ਕੁਝ ਹੁੰਦਾ। ਜਿਹੜਾ ਕੋਈ ਆਪਦੇ ਆਪ ਮਾੜੇ ਚੱਜ ਹੋਣ, ਉਹਦੇ ਮਗਰ ਕੋਈ ਵੀ ਨਹੀਂ ਜਾਂਦਾ, ਉਹਦੇ ਮਗਰ ਤਾਂ ਘਰ ਦੇ ਵੀ ਨਹੀਂ ਤੁਰਦੇ। ਸਿੱਖ ਕੌਮ ਨੇ ਕੀ ਤੁਰਨਾ? ਕੌਮ ਕੀ ਤੁਰੂਗੀ? ਉਹਦੇ ਘਰਦਿਆਂ ਨੇ ਹਾਮੀ ਭਰੀ ਆ ਉਹਦੀ, ਉਹ ਨਹੀਂ ਤੁਰ ਰਹੇ, ਉਹ ਨਹੀਂ ਕਹਿ ਰਹੇ ਸਾਡੀ ਨੂੰ ਮੁੜ ਕੇ ਲਿਆਓ। ਉਹਨਾਂ ਨੇ ਨਾ ਤਾਂ ਵੀ ਸਾਡੀ ਕੁਛ ਨਹੀਂ ਲੱਗਦੀ। ਜਦੋਂ ਉਹਦੇ ਪਰਿਵਾਰ ਨੇ ਕਹਿਤਾ, ਫਿਰ ਕੌਮ ਦੀ ਕੀ ਲੱਗਦੀ ਆ ਉਹ? ਕੌਮ ਨੂੰ ਨਾ ਬਦਨਾਮ ਕਰੋ, ਜਾਣ ਬੁੱਝ ਕੇ ਸਾਡੇ ਤੇ ਚਿੱਕੜ ਨਾ ਉਛਾਲੋ। ਸਭ ਨੂੰ ਪਤਾ ਵੀ ਸਿੱਖ ਕੌਮ ਕੀ ਕਰ ਸਕਦੀ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਇਹ ਏਜੰਸੀਆਂ, ਭਾਰਤ ਸਰਕਾਰ ਜਵਾਬ ਦੇਵੇ ਵੀ ਉਹਦੇ ਫੋਨ ਕਿਉਂ ਨਹੀਂ ਖੰਗਾਲੇ ਗਏ, ਕਿਉਂ ਨਹੀਂ ਉਹਦਾ ਨੰਬਰ ਚੈੱਕ ਕਰੇ ਗਏ। ਜਾਣ ਬੁੱਝ ਕੇ ਇੱਕ ਵੱਡੀ ਸਾਜ਼ਿਸ਼ ਰਚੀ ਗਈ ਆ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ, ਜਥੇ ਬੰਦ ਕਰਨ ਵਾਸਤੇ। ਆਹੀ ਕਾਰਜ ਆ, ਹੋਰ ਕੁਝ ਨਹੀਂ। ਤੁਹਾਡੇ ਕੋਲੇ ਸਾਹਮਣੇ ਸਾਰੇ ਖੁਲਾਸੇ ਆਉਣ ਦੇ ਦਿਨਾਂ ਵਿੱਚ ਹੋ ਜਾਣਗੇ। ਇਹ ਜਿਵੇਂ ਜਿਵੇਂ ਸਮਾਂ ਬੀਤਦਾ ਜਾਊਗਾ, ਸਾਰਾ ਕੁਝ ਕਲੀਅਰ ਹੁੰਦਾ ਜਾਊਗਾ। ਅਸੀਂ ਕੌਮ ਨੂੰ ਕਹਿੰਦੇ।